ਸੋਬਾ ਸਵੇਰੇ ਹੀ ਆਇਆ ਜਿਹੜੇ 6 ਵਜੇ ਆਣ ਕੇ ਗੇਟ ਐਂਟਰੀ ਕਰਕੇ ਅਸੀਂ ਮੇਲ ਬੂਹਾ ਖੋਲਣ ਲੱਗੇ ਤਾਂ ਅੰਦਰੋਂ ਚਿਟਕਣੀਆਂ ਲੱਗੀਆਂ ਸਾਨੂੰ ਸ਼ੱਕ ਪਿਆ ਕਿ ਅਹੀਂ ਇਹ ਕੁਝ ਹੈਗਾ ਅੰਦਰ ਜਿਹੜੇ ਚਿਟਕਣੀਆਂ ਮਾਰ ਕੇ ਬੈਠੇ ਆ ਫਿਰ ਅਸੀਂ ਕੋਸ਼ਿਸ਼ ਕੀਤੀ ਅਸੀਂ ਦੂਜੇ ਪੰਨੇ ਤੇ ਚੜ ਕੇ ਕੋਠੇ ਤੇ ਚੜੇ ਮੌਂਡੀ ਤੇ ਤੇ ਮੌਂਡੀ ਤੇ ਚੜ ਕੇ ਵੇਖਿਆ ਬੂਹਾ ਖੁੱਲਾ ਛੀਸ਼ੇ ਟੁੱਟੇ ਜਿਹਦੇ ਵਿੱਚ ਉਹਦੇ ਦਾਖਲ ਹੋਏ ਤੇ ਇਹਨਾਂ ਨੇ ਸਾਡੇ ਕੋਲ ਤੜਕੇ ਹੀ ਆਣ ਕੇ ਪਹੁੰਚ ਗੂਏ ਤੇ ਉਧਰ ਉਹ ਦਰਵਾਜ਼ੇ ਸਾਡੇ ਬੰਦਿਆ ਤਹੀਂ ਉਹਨਾਂ ਨੂੰ ਟੱਡਿਆ ਬਾਹਰ ਭੱਜ ਗਏ ਮੈਂ ਕਿ ਕੋਈ ਚੀਜ਼ ਵੀਰੇਮ ਨਹੀਂ ਪੜਕੀ ਇਹ ਕੋਲ ਨਹੀਂ ਆ ਤੈਨੂੰ ਮੈਂ ਕਿੱਦੀ ਅੰਦਰ ਨਾ ਵੰਨ ਸੁਣਾਵਣੀ ਕਿ ਅੰਦਰ ਬੰਦੇ ਬੈਠੇ ਬੰਦੇ ਹੋਇਆ ਸੀ ਜਦੋਂ ਵਾਸਤੇ ਇਹਨਾਂ ਗਲਤੋਂ ਦੀ ਆਣ ਕੇ ਇਹਨਾਂ ਨੇ ਸਾਡੇ ਦਰਵਾਜ਼ੇ ਖੋਲ ਕੇ ਅੰਦਰ ਆਉਣ ਨੂੰ ਕੋਲ ਕਿਹਾ ਨੇ ਸੁਣਾਇਆ ਸਾਡੀ ਕਿ ਇਤਿਆਲ ਸੀੜੀ ਵੀ ਇੰਨਾਂ ਨੇ ਖੜੀ ਆ ਉਹ ਸਮਾਨ ਵੀ ਇੰਨਾਂ ਨੇ ਖੜਿਆ ਮੁੰਡਿਆਂ ਦੇ ਕੱਪੜੇ ਜਿਹੜੇ ਕਿੱਟਾਂ ਉਹ ਨਹੀਂ ਸਾਰੀਆਂ ਉਹ ਇਨਾਂ ਨੇ ਉਦਾਂ ਚੁੱਕ ਕੇ ਖੜੀਆਂ ਬਾਕੀ ਨੂੰ ਸਾਰੇ ਨਾਲ ਆ ਗਏ ਪੂਰੇ ਗੱਲ ਪਿੰਡ ਜਾ ਨਾਂ ਮੇਰਾ ਬਲਸਨ ਐ ਅੱਜ ਜਿਹੜੀ ਚਰਚ ਵਿੱਚ ਕੱਲ ਗੋਡ ਫਰਡੇ ਸੀ ਸਾਰਾ ਦਿਨ ਸਾਢੇ 5 ਅਸੀਂ ਚਰਚ ਤੋਂ ਛੁੱਟੇ ਹਾਂ ਚਰਚ ਤੋਂ ਛੁੱਟ ਕੇ ਹੀ ਜਿਹੜਾ ਚਮੈਲੀ ਪੈਰ ਸਿਆ ਉੱਥੇ ਮੇਰੇ ਸਹੁਰੇ ਆ ਮੈਂ ਰਾਤ ਉੱਥੇ ਰਹਿ ਗਿਆ ਤਕੇ ਹਾਂ ਅਹੀਂ ਉੱਥੇ ਸੌਂਗੇ ਸਵੇਰ 6 ਵਜੇ ਅਹੀਂ ਆਏ ਆ ਜਦੋਂ 6 ਵਜੇ ਆਣ ਕੇ ਗੇਟ ਐਂਟਰੀ ਕਰਕੇ ਅਹੀਂ ਮੇਲ ਬੂਹਾ ਖੋਲਣ ਲੱਗੇ ਤਾਂ ਅੰਦਰੋਂ ਚਿਟਕਣੀਆਂ ਲੱਗੀਆਂ ਸਾਨੂੰ ਸ਼ੱਕ ਪਿਆ ਕਿ ਅਹੀਂ ਇਹ ਕੁਝ ਹੈਗਾ ਅੰਦਰ ਜਿਹੜੇ ਚਿਟਕਣੀਆਂ ਮਾਰ ਕੇ ਬੈਠੇ ਆ ਫਿਰ ਅਹੀਂ ਕੋਸ਼ਿਸ਼ ਕੀਤੀ ਅਹੀਂ ਦੂਜੇ ਪੰਨੇ ਤੇ ਚੜ ਕੇ ਕੋਠੇ ਤੇ ਚੜੇ ਮੌਂਡੀ ਤੇ ਤਮੌਂਡੀ ਤੇ ਚੜ ਕੇ ਵੇਖਿਆ ਬੂਹਾ ਖੁੱਲਾ ਛੀਸ਼ੇ ਟੁੱਟੇ ਜਿਹਦੇ ਵਿੱਚੋਂ ਦੇ ਦਾਖਲ ਹੋਏ ਦਾਖਲ ਹੋ ਕੇ ਨਾ ਅੰਦਰੋਂ ਅੱਗ ਲਾ ਕੇ ਸਾਰੇ ਬੈਗ ਲੰਬਾਰੀਆਂ ਸਾਰੇ ਉਹਨਾਂ ਨੇ ਖੋਲ ਖੋਲ ਕੇ ਵਿੱਚ ਉਹਨਾਂ ਦਾ ਰਾਟ ਆ ਸੱਬਲ ਉਹਦੇ ਨਾਲ ਉਹਨਾਂ ਨੇ ਪਟਿਆ ਪੱਟ ਕੇ ਫਿਰ ਉਹਨਾਂ ਦੇ ਮੇਰੇ ਕੈਸ਼ ਹੀ ਕਿਟ ਚ ਜੋ ਮਿਲ ਬਰੀਜ ਕੇਸ ਸਮਾਨ ਐਲ ਸੀ ਡੀ ਵਗੈਰਾ ਲਾ ਕੇ ਲੈ ਗਏ ਆ ਕਰਦਾ ਸਾਰਾ ਸਮਾਨ ਸਾਰਾ ਸਮਾਨ ਸਾਰਾ ਸਾੜਦਾ ਸਾਰਾ ਸਾੜਦਾ ਜੀ ਸਾਰਾ ਕੋਈ ਇੱਕ ਚੀਜ਼ ਨਹੀਂ ਵੇ ਕੱਲੇ ਕੱਲੇ ਕੱਪੜੇ ਨੂੰ ਮੋਟਰਸਾਈਕਲ ਤੇ ਸਾਈਕਲ ਤੇਲ ਮੋਟਰਸਾਈਕਲ ਚੋਂ ਕੱਢ ਕੇ ਬੈਡਾਂ ਨੂੰ ਖੋਲ ਖੋਲ ਕੇ ਲੰਬਾਰੀਆਂ ਨੂੰ ਚੱਗ ਲਾ ਕੇ ਗਏ ਆ ਕਿ ਪੁਰਾਣੀ ਰੰਜੀ ਸੀ ਕੋਈ ਜੀ ਸਾਦੀ ਹੋਰ ਪ੍ਰਾਨੀ ਰਣਜੀਤ ਜੀ ਹਾਂਜੀ ਕੀ ਕੌਣ ਬੰਦੇ ਆ ਉਹਨਾਂ ਦੇ ਮਲਕ ਮੁੰਡੇ ਜਿਹੜੇ ਉਹਦੀ ਭੈਣ ਕੱਢ ਕੇ ਖੜੀ ਸੀ ਮੇਰੇ ਬੇਟੇ ਨੇ ਉਹ ਉਹਨਾਂ ਦੀ ਸ਼ਾਦੀ ਹੋ ਗਈ ਆ ਉਹ ਕੋਰਟ ਮੈਰਿਜ ਉਹਨਾਂ ਦੀ ਹੋ ਚੁੱਕੀ ਆ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਇਹਨਾਂ ਦੀ ਕੋਰਟ ਮੈਰਿਜ ਹੋ ਗਈ ਆ ਉਹ ਮੁੰਡਾ ਜੇਲ੍ਹ ਚੋਂ ਆਇਆ ਆਣ ਕੇ ਉਹਨੇ ਏ ਤਰ੍ਹਾਂ ਤੇ ਹੀ ਕੰਮ ਕੀਤਾ ਪ੍ਰਾਨੀ ਰਣਜੀਤ ਜੀ ਕੋਈ ਉਹਦੇ ਨਾਲ ਦੇ ਨਾ ਹੋਰ ਕੋਈ ਸਿਆੜੇ ਨਹੀਂ ਉਹਦੇ ਨਾਲ ਕੋਈ ਗੱਲਬਾਤ ਲੱਗਦਾ ਉਹਦੇ ਕਰਕੇ ਕੀਤਾ ਸਾਰਾ ਬਾਸ਼ੂ ਉਹਦਾ ਕਰਕੇ ਕੀਤਾ ਮਾਂ ਪੁਲਿਸ ਕੰਪਲੇਂਟ ਦਿੱਤੀ ਉਹਦੀ ਮਾਂ ਨੇ ਵੀ ਕਿਹਾ ਕਿ ਅਸੀਂ ਗੋਲੀ ਮਰਵਾਉਣੀ ਆ ਯਾਨੀ ਕਿ ਜਦੋਂ ਉਹਨਾਂ ਨੂੰ ਸ਼ੋਕ ਹੋ ਗਿਆ ਸਕਦੇ ਉਹਨਾਂ ਨੇ ਮੁੰਡੇ ਨੂੰ ਜੇਲ੍ਹ ਚੋਂ ਛਡਾਇਆ ਉਹਦੇ ਘਰ ਦੀ ਨੇ ਫੋਨ ਕੀਤਾ ਕਿ ਜੇਲ੍ਹ ਚੋਂ ਛੁੱਟ ਕੇ ਜਲਦੀ ਆ ਉਹਨਾਂ ਨੇ ਕੱਲ ਆਣ ਕੇ ਇਹ ਰਾਤ ਸਾਨੂੰ ਪਤਾ ਲੱਗ ਗਿਆ ਕਿ ਉਹ ਮੁੰਡੇ ਨੇ ਕੀ ਦੱਸਿਆ ਕਿ ਉਹ ਪਹੁੰਚ ਗਿਆ ਠੀਕ ਹੈ ਉਹ ਆਣ ਕੇ ਉਹਨੇ ਰਾਤ ਕੰਮ ਕਰ ਸ਼ੁਕਰ ਹੈ ਕਿ ਅਸੀਂ ਉਹ ਘਰ ਦੇ ਵਿੱਚ ਨਹੀਂ ਹਨੀ ਤੇ ਉਹ ਹੋ ਸਕਦਾ ਹੈ ਕਿ ਸਾਨੂੰ ਨਹੀਂ ਪਤਾ ਨਹੀਂ ਕਿ ਕਿੰਨੇ ਜਣੇ ਹੀ ਕਿੰਨੇ ਜਣੇ ਨਹੀਂ ਪੁਲਿਸ ਕੰਪਲੇਂਟ ਕੀਤੀ ਕੋਈ ਅਜੇ ਤੱਕ ਨਹੀਂ ਹੈ ਕਾਰਵਾਈ ਚੱਲਣ ਡੇ ਆਏ ਚੱਲ ਗਏ ਆ ਪਰ ਅਜੇ ਤਰਖਾਸ ਲੈ ਕੇ ਅਸੀਂ ਜਾ ਰਹੇ ਹਾਂ ਚੌਂਕੀ ਕੀ ਮੰਗ ਕਰਦੇ ਜੋ ਮੰਗ ਵੇਖੋ ਜੀ ਸਾਡਾ ਨੁਕਸਾਨ ਜਿਹੜਾ ਹੋਇਆ ਸਾਰੇ ਨੂੰ ਪਤਾ ਜਿੱਦਾਂ ਵੀ ਹੋਇਆ ਸਾਡਾ ਨੁਕਸਾਨ ਦੀ ਪੂਰੀ ਇਹ ਮੰਗ ਪੂਰਾ ਕਰਨ ਲੱਗਦਾ ਕਾਰਵਾਈ ਹੋਣੀ ਚਾਹੀਦੀ ਜਿੰਨਾ ਕਾਰਵਾਈ ਪੂਰੀ ਸਾਡੀ ਪੂਰੀ ਮਜਦ ਹੋਣੀ ਚਾਹੀਦੀ ਆ ਕਿ ਜਿੰਨਾ ਦੇ ਸਾਡਾ ਨੁਕਸਾਨ ਹੋਇਆ ਉਹ ਪਰਨ ਕਿਹੜੇ ਕੀ ਗੱਲਬਾਤ ਹੈ ਮੇਰਾ ਨਰਾਜ ਤੇ ਪਿੰਡ ਭਰੇ ਗਲੇ ਅਸੀਂ ਤੁਹਾਨੂੰ ਸਰਚ ਵਿੱਚ ਚਾਹੀਦੇ ਸਾਰਾ ਦਿਹਾੜੀ ਉੱਥੇ ਰਹੇ ਤੇ ਬਾਅਦ ਵਿੱਚ ਹੀ ਰਾਤ ਵੀ ਉੱਥੇ ਰਹਿੰਦੇ ਤੇ ਇਹਨਾਂ ਨੇ ਸਾਡੇ ਕਾ ਤੜਕੇ ਹੀ ਆਣ ਕੇ ਪੌਦੇ ਬੂਏ ਤੇ ਅੰਦਰੋਂ ਉਹ ਦਰਵਾਜ਼ੇ ਸਾਡੇ ਬੰਦ ਆ ਤਾਂ ਹੀ ਉਹਨਾਂ ਘਟਣ ਦੇ ਵੀ ਮੈਂ ਬਾਹਰੋਂ ਭੱਜ ਗਿਆ ਮੈਂ ਕਿ ਕੋਈ ਇੰਸੀਜਰਮ ਨਹੀਂ ਪੜਕੇ ਮੈਂ ਖੋਲਨੇ ਆ ਤੈਨੂੰ ਮੈਂ ਕਹਿੰਦੀ ਅੰਦਰ ਨਾ ਬਣੀ ਤੂੰ ਨਾ ਬਣੀ ਕਿ ਅੰਦਰ ਬੰਦੇ ਬੈਠੇ ਨੇ ਬੰਦੇ ਬੈਠੇ ਨੇ ਬਸ ਇੰਨੇ ਘਲ ਉਤੋਂ ਦੀ ਆਣ ਕੇ ਇਹਨਾਂ ਨੇ ਸਾਡੇ ਚਲਾਜੀ ਪੰਜ ਕੇ ਅੰਦਰ ਉਹਨੂੰ ਖੋਲ ਕੇ ਇਹਨਾਂ ਨੇ ਸਮਾਨ ਸਾਡੀ ਕੀ ਪਿਆਲ ਸੇੜੀ ਵੀ ਇਹਨਾਂ ਨੇ ਖੜੀਆ ਉਹ ਸਮਾਨ ਵੀ ਇਹਨਾਂ ਨੇ ਖੜਿਆ ਮੁੰਡਿਆਂ ਦੇ ਕੱਪੜੇ ਜਿਹੜੇ ਕਿੱਟਾਂ ਉਹ ਨਹੀਂ ਸਾਰੀਆਂ ਉਹ ਇਹਨਾਂ ਨੇ ਉਦਾਂ ਚੁੱਕ ਕੇ ਖੜੀਆਂ ਬਾਕੀਆਂ ਨੂੰ ਸਾਰਿਆਂ ਨੂੰ ਅੱਗ ਲਾ ਦਿੱਤੀ ਸਾਰੇ ਘਰ ਨੂੰ ਅੱਗ ਲਾ ਦਿੱਤੀ ਸਾਰੇ ਘਰ ਨੂੰ ਅੱਗ ਕਿੰਨਾ ਕ ਨੁਕਸਾਨ ਬੋ ਜਿੰਨਾ ਮੇਰਾ ਸਮਾਨ ਮੈਨੂੰ ਨਾ ਪੂਰਾ ਚਾਹੀਦਾ ਜੀ। ਦਦੇ ਜੀ ਇਹ ਪਿੰਡ ਸਾਡਾ ਪੂਰੇ ਗੱਦੀ ਵਾਰਦਾ ਤਾਂ ਜੀ ਅਜਿਹਾ ਨੇ ਚੌਂਕੀ ਜੀ ਸਾਨੂੰ ਪਿੰਡ ਤੋਂ ਟੈਲੀਫੋਨ ਆਇਆ ਸੀ ਵੀ ਇੱਥੇ ਕਿਸੇ ਦੇ ਘਰ ਨੂੰ ਅੱਗ ਲੱਗੀ ਆ। ਜਿੱਥੇ ਸੀ ਮੌਕੇ ਤੇ ਗਏ ਆ ਉੱਥੇ ਜਾ ਕੇ ਵੇਖਿਆ ਵੀ ਸਾਡੇ ਜਾਂਦਾ ਜਿਹੜੀ ਅੱਗ ਆ ਫਾਇਰੋ ਗ੍ਰੇਡ ਨੇ ਬੁਝਾ ਦਿੱਤੀ ਸੀ। ਮਿਲ ਤੁਹਾਨੂੰ ਸੀਦੇ ਘਰ ਅੱਗ ਲੱਗੀ ਆ। ਤੇ ਉੱਥੇ ਉਹਨਾਂ ਨੂੰ ਪਿਆ ਵੀ ਲੈ ਉਹਦੇ ਕਾਰਵਾਈ ਕਰੋ ਪਰ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ ਨਾ ਕੋਈ ਦਰਖਾਸਤ ਦਿੱਤੀ ਆ ਕਹਿੰਦੇ ਅਸੀਂ ਬਾਅਦ ਜਾਣ ਕੇ ਮਤਲਬ ਬਿਆਨ ਦੇ ਦੇਵਾਂ ਤੇ ਕਾਰਵਾਈ ਕਰਾਂਗੇ।